ਸੱਤ ਜਲਾਲਬਾਦੀ ਘਟਨਾ ਨੂੰ ਲੈ ਕੇ ਕੁਝ ਦਾ ਕਿਸ ਤਰ੍ਹਾਂ ਦਾ ਐਕਸ਼ਨ ਰਿਹਾ ਜੀ ਹੁਣ ਤੱਕ ਦੇਖੋ ਕੱਲ ਇੱਕ ਬੜਾ ਇੱਕ ਹਾਪਟਾ ਸਟ ਇਨਸੀਡੈਂਟ ਹੋਇਆ ਸੀਗਾ ਅ ਵਿਸ਼ਵਾਲੇ ਹਸਪੀਟਲ ਇੱਕ ਖਰਪਾਦਨ ਨਾਮ ਦੇ ਵਿਅਕਤੀ ਆਪਣੇ ਬੇਟੀ ਦਾ ਆਪਰੇਸ਼ਨ ਕਰਵਾ ਰਿਹਾ ਸੀ ਜਿੱਥੇ ਕਿ ਉੱਥੇ ਉਹਨਾਂ ਦੀ ਇੱਕ ਕੰਪਲਿਕਸ਼ਨ ਹੋ ਗਈ ਹਸਪੀਟਲ ਸਟਾਫ ਦਾ ਤੇ ਉੱਥੇ ਫਿਰ ਹਸਪੀਟਲ ਸਟਾਫ ਦੇ ਇੱਕ ਮੈਂਬਰ ਨੇ ਬਾਅਦ ਵਿੱਚ ਉਹ ਆਪਣੇ ਕੋਈ ਯਾਦੋਸ਼ਕਠੇ ਕਰਕੇ ਕਿ ਖਰਪੰਧਰ ਸਿੰਘ ਘੋਰਾ ਦੇ ਫਰਵਾਤੇ ਇਹ ਐਟੈਕ ਕਰਦਾ ਸੀਗਾ ਜਿਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅੰਡਰ ਸੈਕਸ਼ਨ 109 133 118 115 ਅੰਡਰ ਰੈਲੇਵੈਂਟ ਸੈਕਸ਼ਨਸ ਆਫ ਭਾਰਤੀ ਨਾਇਸਾਇਤ ਉਸ ਨੂੰ ਸੀ ਪਰਚਾਰਜ ਕਰਕੇ ਤੇ ਅੰਡਰ ਦਾ ਸੁਪਰਵੀਜ਼ਨ ਆਫ ਡੀਐਸਪੀ ਜਲਾਲਾਬਾਦ ਸ਼੍ਰੀ ਅਸ਼ਰੂਆਨ ਦੀ ਤੇ ਐਸਐਚਓਸੀ ਜਲਾਲਾਬਾਦ ਇਸ ਵੇਲੇ ਰੇਸਿੰਗ ਦੇ ਥਰੂਨ ਕਾਰਵਾਈ ਕਰਦੇ ਹੋਏ ਉਹਦੇ ਚ ਜਿਹੜੇ 4 ਮਹੀਨੇ ਕੀ ਉਸ ਸੀ ਉਹ ਫੜ ਲਏ ਇਹ ਕੱਸੀ 12 ਮਹੀਨੇ ਨਾਮਜ਼ਦ ਕੀਤੀ ਹੈ ਹੋਂ ਤੱਕ ਹੋਂ ਤੱਕ ਕੀ ਉਸ ਜਿਹੜਾ ਮੀਨ ਉਹ ਕਿਉਂ ਸੀਗਾ ਜਿਹਦੇ ਨਾਲ ਮੀਨ ਕਨਫਰੈਂਸ਼ਨ ਹੋਈ ਸੀ ਉਹ ਸਰੀ ਹੋਂਦ ਕਿਰਤ ਵਿੱਚ ਹੈਗਾ ਮਦਨ ਤੇ ਅੱਗੇ ਉਹਦੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰਕਾਰੋਂ ਵੀ ਬਣਿਆ ਜੀ ਇਹ ਕਿ ਅਚਾਨਕ ਜਿਹੜਾ ਇਸ ਤਰ੍ਹਾਂ ਦਾ ਹਮਲਾ ਕਰਨਾ ਪਿਆ ਦੇਖੋ ਜਿਹੜੀ ਕੰਪਲੇਨਟ ਪਾਰਟੀ ਹਰਪਨ ਸਿੰਘ ਇਹਨਾਂ ਦੀ ਵਾਈਡਰ ਡਾਟਰ ਸੀ 12 ਸਾਲ ਦੇ ਉਹਦੇ ਆਪਰੇਸ਼ਨ ਵਾਸਤੇ अगेन ਸੀਗੇ ਜਸਟ ਟੂ ਲੁੱਕ ਆਫਟਰ ਹਰ ਵੀ ਆਪਰੇਸ਼ਨ ਥੀਟਰ ਜਾਣਾ ਚਾਹਦੇ ਸਨ ਤੇ ਉਹਦੇ ਚ ਜਿਹੜੀ ਹੈਗੀ ਐਲੀ ਅਕਿਊਜ਼ ਹੈਗੀ ਹੈ ਵਦਨ ਸਿੰਘ ਹੋਣੀ ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਤੇ ਉਸਤੇ ਕਾਰਵਾਈ ਕਰਦੇ ਹੋਏ ਜਦੋਂ ਹਸਪੀਟਲ ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰੰਜਸ਼ਨ ਇਹ ਸ਼ਾਮ ਨੂੰ 7 ਵਜੇ ਆਪਣੇ ਗੈਂਗ ਨਾਲ ਗਰੁੱਪ ਨਾਲ ਇਕੱਠੇ ਹੋਗੇ ਦਾਸੂ ਨੇ ਇਕੱਠੇ ਹੋ ਕੇ ਤਦੋਂ ਤੱਕ ਨਾ ਨਹੀਂ ਚੱਲ ਰਿਹਾ ਕੋ ਲੱਗ ਚਾ ਸਰ ਇਸ ਤੋਂ ਪਹਿਲਾਂ ਵੀ ਕੋਈ ਜਿਹੜੇ ਰੂਪੀ ਪਕੜੇ ਗਏ ਨੇ ਜਨ ਨਾਲ ਨੁੜੇ ਨਹੀਂ ਕੋਈ ਪਹਿਲੇ ਕਿਸੇ ਹਮਲਾ ਕੀਤਾ ਹੋਇਆ ਤੋ ਇਸ ਤਰ੍ਹਾਂ ਘਟਨਾ ਦਿੱਤਾ ਜਾ ਰਿਹਾ ਹੈ ਕਿ ਇਟਸ ਅ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹੁਣ ਅਸੀਂ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਨਾ ਰਿਮਾਂਡ ਲੈ ਕੇ ਕੀ ਇਨਵੈਸਟਿੰਗ ਪ੍ਰੋਜੈਕਟ ਸਰ ਇਹ ਗੌਰਮੰਦਮ ਪ੍ਰੋਜੈ ਹੈ ਜਾਂ ਪ੍ਰਾਈਵੇਟ ਠੇਕੇਦਾਰ ਲੱਗੇ ਸੀ ਨਹੀਂ ਇਹ ਪ੍ਰਾਈਵੇਟ ਐਪਲਾਈਸ ਹੈ ਕੰਟਰੈਕਟੂਅਲ ਬੇਸਿਸ ਤੇ ਪ੍ਰਾਈਵੇਟ ਐਪਲਾਈਸ ਹੈ ਇਹ ਲੋਕ ਕਿੱਥੋਂ ਦੇ ਸੀਗੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਕੋਈ ਆਇਡੈਂਟੀਫਾਈ ਹੋਏ ਨਹੀਂ ਇਹ ਬਿਲਕੁਲ ਇਹ ਆਇਡੈਂਟੀਫਾਈ ਹੋ ਗਏ ਅਸੀਂ ਹੁਣ ਤੱਕ 12 ਬੰਦੇ ਆਇਡੈਂਟੀਫਾਈ ਕੀਤੇ ਹੈ ਤੇ ਲੋਕਲ ਜਲਾਲਾਬਾਦ ਇਰੀ ਦੇ ਹੀ ਹੈ ਬੋਸਟਲੀ ਸਰਦਾਰ ਜਲੰਧਰਬਾਦ ਐਸੀਟੀ ਜਲੰਧਰਬਾਦ ਦੇ ਇਰੀਦੇ ਪੱਖੋਂ ਪਿੰਡਾਂ ਦੇ ਪਰ ਹੈ ਸਾਡੇ ਲੋਕਲ ਜਲੰਧਰਬਾਦ ਚੇਤਾਵਨੀ ਕਿਸ ਤਰ੍ਹਾਂ ਦੀ ਰਹੇਗੀ ਪੁੱਛਦੀ ਉਹਨ ਇਸ ਤਰ੍ਹਾਂ ਦੇ ਤਤਮ ਦੇਖੋ ਵੀਰ ਅਸੀਂ ਤਾਂ ਬੜੇ ਸਟ੍ਰਿਕਟ ਰਹਾਂਗੇ ਅਸੀਂ ਤਾਂ ਲੜ ਵੀ ਜਿਹੜੀ ਹੁਣ ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਤੁਰੰਤ ਕਾਰਵਾਈ ਕਰਤੀ ਡੀਐਸਪੀ ਸਾਹਿਬ ਇਹਨਾਂ ਦੀ ਟੀਮ ਇਨਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਨਾਲ ਦੀ ਨਾਲ ਹੀ ਜਿਹੜੇ ਮੈਨ ਅਫੀਅਰ ਸੀਗੇ ਉਹਨਾਂ ਨੂੰ ਅਸੀਂ ਦੋਛ ਲਿਆ ਇਸ ਅਸੀਂ ਬਿਲਕੁਲ ਵਚਨਬੱਧ ਹਾਂ ਕਿ ਇੱਧਰ ਕੋਈ ਬਦਵਾਸ਼ੀ ਅਸੀਂ ਟੋਲਰੈਂਟ ਨਹੀਂ ਕਰਾਂਗੇ ਇਹ ਇਹ ਅੱਗੇ ਵੀ ਕਿੰਨੇ ਬਾਕੀਆਂ ਨੂੰ ਮੈਸੇਜ ਹੈ ਅਸੀਂ ਤੁਰੰਤ ਕਾਰਵਾਈ ਕਰਕੇ ਜਿਨੇ ਵੀ ਸਖਤ ਸਖਤ ਜਿਹੜੇ ਧਾਰਾਵਾਂ ਹੈਗੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ